ਹਾਏ ਰੱਬਾ, ਇਹ ਕਿਹੜਾ ਸੌਦਾ ਲੈਣ ਆਈ ਆਪਣਾ? ਹਾਏ, ਕਿੱਡੀ ਸੋਹਣੀ ਲੱਗਦੀ ਨਿੱਕੀ ਜਿਹੀ ਟੋਕਰੀ ਨਾਲ। ਆਜੋ, ਆਜੋ, ਸੌਦਾ ਫੜੋ ਆਪਣਾ। ਆਪਣਾ ਸੌਦਾ ਫੜੋ ਜਿਹੜਾ ਲੈਣਾ। ਆਪਣਾ ਸੌਦਾ ਤੇ ਭੈਣੇ ਲੈ ਲੈ। ਹਾਏ ਰੱਬਾ। ਸਾਡੀ ਬਿੱਲੀ ਸਾਡੇ ਨਾਲੋਂ ਵੱਖ ਹੋ ਗਈ ਆ, ਕਹਿੰਦੀ ਤੁਸੀਂ ਮੈਨੂੰ ਖਿਡਾਉਂਦੇ ਨਹੀਂ, ਦੇਖਭਾਲ ਨਹੀਂ ਕਰਦੇ। ਆਪਣਾ ਵੱਖਰਾ ਸੌਦਾ ਲੈਣ ਆਈ ਅੱਜ। ਚਲ ਆ ਜਾਓ। ਅੱਜ ਵੱਖਰਾ ਸੌਦਾ ਲੈਣ ਆਇਆ, ਕਹਿੰਦਾ ਮੈਨੂੰ ਸੌਦਾ ਵੱਖ ਲਿਆ ਦਿਓ ਮੇਰਾ। ਤੇ ਸਾਡੇ ਨਾਲ ਵੱਖ ਹੋ ਗਈ, ਲੜ ਪਈ ਸਾਡੇ ਨਾਲ। ਸਾਡੇ ਨਾਲ ਵੱਖ ਹੋ ਗਈ ਐ। ਹਾਏ, ਸਾਡਾ ਤਾਂ ਜੀ ਨਹੀਂ ਲੱਗਣਾ। ਹਾਏ ਰੱਬਾ, ਕਿੱਥੇ ਚੱਲੀ ਆ ਭੈਣ? ਸੌਦਾ ਲੈਣ ਕਿੱਥੇ ਚੱਲੀ ਆ? ਕਿੱਥੇ ਚੱਲੀ ਸੌਦਾ ਲੈਣ?
ਉਹ ਆਂਹਦੀ ਮੈਂ ਟੋਕਰੀ ਛੱਡ ਕੇ ਗਾਂਹ ਜਾਣਾ ਜੇ ਜ਼ਿਆਦਾ ਪੁੱਛਿਆ ਤੇ।
ਹਾਏ ਰੱਬਾ। ਅੱਛਾ, ਪੇਪਰ ਵੀ ਚਾਹੀਦੇ ਉਹਨੂੰ। ਚੱਲ ਰੱਖੋ, ਰੱਖੋ। ਸੁੱਖ, ਰੱਖ ਦੇ ਸਮਾਨ ਉਹਦਾ। ਭਾਈ ਉਹ ਅੱਡ ਹੋ ਗਈ, ਉਹਦਾ ਸਮਾਨ ਵੱਖ ਲੈ ਦਿਓ ਉਹਨੂੰ ਹੁਣ। ਪੇਪਰ ਰੱਖੋ ਆਪਣੇ। ਹਾਏ ਰੱਬਾ, ਹਾਏ। ਚੱਲ ਰੱਖ ਲੋ, ਰੱਖ। ਚਲ ਆ ਜਾ, ਆ ਜਾ। ਹੁਣ ਆਪਣੇ ਫਰੂਟ ਵੱਲ ਚੱਲ ਜਾ, ਫਰੂਟ ਲੈ ਲੈ ਆਪਣਾ।
ਚਲੋ, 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 ਚਲੋ। ਜ਼ੂਮ ਕਰਕੇ ਬਣਾਉਂਦੇ ਹੋ।
ਹਾਂਜੀ। ਭੈਣ ਜੀ, ਆਪਣਾ ਫਰੂਟ ਲੈ ਲਓ ਨਾ, ਆਪਣਾ ਦੁੱਧ ਵੀ ਲੈ ਲਓ।
ਚਲੋ। ਆਪਣਾ ਨੈਪੀ ਲਈਏ ਹੁਣ।
ਹੁਣ ਆਪਣੀ ਨੈਪੀ ਲੈ ਲਓ। ਹੁਣ ਆਪਣੀ ਨੈਪੀ ਲੈ ਲਓ।
ਚਲੋ, ਐਨੂੰ ਮੋਜੋ।
ਹੁਣ ਨੈਪੀਆਂ ਵੱਲ ਮੋੜ ਲਓ।
ਐਨੂੰ, ਐਨੂੰ ਮੋਜੋ, ਐਨੂੰ, ਐਨੂੰ, ਐਨੂੰ।
ਨੈਪੀ ਵੱਲ ਚਲ ਜਾਓ, ਨੈਪੀ ਲਓ ਆਪਣੀ। ਅੱਛਾ, ਹੁਣ ਸੌਦਾ ਫੜ ਲੈਂਦੇ ਇਹਨੂੰ। ਹੋਰ ਕੀ ਲੈਣਾ? ਆਪਣਾ ਦਹੀਂ ਲੈਣਾ ਵਾ। ਚੱਲ ਰੱਖੋ, ਉਹਨੂੰ ਰੱਖ ਲੈਂਦੇ।
ਇੱਥੇ ਲੈ ਕੇ ਰੱਖੋ, ਇੱਥੇ ਰੱਖੋ ਸੌਦਾ, ਇੱਥੇ, ਇੱਥੇ ਰੱਖ ਦਿਓ। ਆਓ ਜੀ, ਚੱਲ।
ਚਲੋ, ਹੋਰ ਫੜ ਲਓ।
ਇੱਥੋਂ ਤੁਰੋ, ਇੱਥੋਂ ਤੁਰੋ।
ਹੁਣ ਹੋਰ ਫੜ ਲਓ। ਹੁਣ ਹੋਰ ਫੜ ਲਓ ਸੌਦਾ।
ਰੱਖ ਦੋ ਬੀਬੀ ਜੀ, ਇੱਥੇ ਰੱਖੋ ਟੋਕਰੀ। ਹਾਂਜੀ, ਨਾਲ ਫਿਰ।
ਆ ਮੈਨੂੰ ਆਦਤ ਪੈ ਗਈ ਆਪੇ ਸੌਦਾ ਫੜਨ ਦੀ, ਤੇ ਵੇਖ ਉਹਨੇ ਵੀ ਮੈਂ ਆਪੇ ਫੜਾਂ।
ਇਹ ਵਾਲ ਕਿਹਨੇ ਖੋਲ੍ਹਤੇ ਉਹਦੇ?
ਵਾਲ ਆਪੇ ਖੋਲ੍ਹ ਲੈਣੇ, ਗਵਾ ਲਿਆ ਇਹਦਾ ਰਬੜ ਬੈਂਡ। ਇਹਨੇ ਨਾ ਫੜਨ ਦੋ, ਫੜਨ ਦੋ ਉਹਨੂੰ। ਆਹ ਰੇਟ ਨਾ ਛੇੜ ਭੈਣੇ, ਰੇਟ ਵੇਖ ਕੇ ਨਾ ਲੈ, ਪੈਸੇ ਦੇ ਦਾਂਗੇ। ਸਮਾਨ ਲੈ ਲੈ। ਰੇਟ ਨਾ ਵੇਖੋ, ਸਮਾਨ ਵੇਖੋ ਕਿਹੜਾ ਲੈਣਾ।
ਆਪਣੀ ਨਿੱਕੀ ਜਿਹੀ ਟੋਕਰੀ ਰੇੜ੍ਹਦੀ, ਚੀਜ਼ਾਂ ਫੜਦੀ ਵੀ।
ਟੋਕਰੀ ਰੇੜ੍ਹਦੀ ਆ ਇਹ। ਬਹਿ ਬਹਿ ਵੇਖਣ ਡਈ ਆ ਵੇਖ।
ਕਿਹੜਾ ਸ਼ੈਂਪੂ ਲੈਣਾ ਆ?
ਬਹਿ ਬਹਿ ਵੇਖਣ ਡਈ, ਬਹਿ ਬਹਿ।
ਚਲੋ, ਇਹਨੂੰ ਫੜ ਲਓ ਇੱਕ ਪੁੱਤ।
ਸਾਨੂੰ ਆਪਣੇ ਸੌਦੇ ਦਾ ਫਿਕਰ ਨਹੀਂ, ਤੈਨੂੰ ਵੇਖ ਕਿੱਡਾ ਫਿਕਰ ਹੈ ਵੀ ਮੈਂ ਕਿਹੜਾ ਲਵਾਂ। ਔਰ ਰਬੜ ਗਵਾ ਲਈ ਆ, ਵਾਲ ਖਿਲਾਰ ਲਏ ਟਿੱਡੋ ਜਿਹੀ ਨੇ। ਹਾਂ, ਪਸੰਦ ਨਹੀਂ ਆਉਂਦਾ ਹੁਣ?
ਇੱਕ ਆਪਣਾ ਖਾਣ ਵਾਲਾ ਪੈਕਟ ਜਿਹਾ ਫੜ ਲਿਆ।
ਇੱਕ ਪੈਕਟ ਫੜ ਲਿਆ ਖਾਣ ਵਾਲਾ। ਹੁਣ ਪਸੰਦ ਨਹੀਂ ਆਉਂਦਾ?
ਤੇ ਟੋਕਰੀ ਮੈਂ ਰੱਖੀ ਤੁਹਾਡੀ, ਮੈਂ ਰੇੜ੍ਹਨ ਡਈ ਆ।
ਟੋਕਰੀ ਮੰਮਾ ਨੂੰ ਫੜਾਈ ਆ ਕਿ ਮੰਮਾ ਟੋਕਰੀ ਰੇੜ੍ਹੇ। ਨਾਲ ਗਾਣੇ ਬੋਲਦੀ ਆਉਂਦੀ ਵੇਖ, ਪਤਾ ਨਹੀਂ ਕੀ ਬੋਲਦੀ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿਹੜਾ ਕਿਹੜਾ ਸਮਾਨ ਲੈ ਲਿਆ ਤੇ ਕਿਹੜਾ ਕਿਹੜਾ ਰਹਿ ਗਿਆ ਵਾ?
ਅਜੇ ਵੇਖਣ ਡਿਆ ਆਪਣਾ।
ਕਿਹੜਾ ਕਿਹੜਾ ਲੈ ਲਿਆ ਤੇ ਕਿਹੜਾ ਕਿਹੜਾ ਰਹਿ ਗਿਆ? ਆ ਜਾਓ, ਆ ਜਾਓ, ਆ ਜਾਓ। ਥੱਕ ਨਾ ਜਾਵੇ।
ਚਲੋ, ਆਪਾਂ ਜਾ ਕੇ ਬਣਾਉਣੀ ਵੀ ਹੈ ਸਬਜ਼ੀ ਭਾਜੀ ਕੋਈ, ਇਹ ਤੇ ਖਰੀਦਣ ਤੇ ਬੜਾ ਟਾਈਮ ਲਾਤਾ।
ਅੱਜ ਜਾ ਕੇ ਇਹਨੂੰ ਆਪ ਰੋਟੀ ਬਣਾ ਦਿਓ ਨਾ, ਸਵੇਰ ਤੋਂ ਆਪਣੀ ਆਪੇ ਪਕਾ ਲੂਗੀ। ਅੱਜ ਇਹਦੀ ਬਣਾ ਦਾਂਗੇ ਸਵੇਰ ਤੋਂ।
ਹਾਂ, ਹੈ ਨਹੀਂ ਤੇ ਖਾਣਾ ਖਾ ਲਈ, ਕੋਈ ਸੌਦਾ ਨਹੀਂ ਹੈਗਾ ਇੱਥੇ। ਚਲੋ, ਆਪਾਂ ਹੋਰ ਕਰੀਏ, ਹੋਰ ਕੁਛ ਲਈਏ, ਇਹ ਨਹੀਂ ਲੈਣਾ।
ਗਾਣਾ ਵੇਖ ਬੋਲਦੀ ਨਾਲ।
ਨਾਲੇ ਆਪਣੇ ਰਾਗ ਗਾਉਂਦੀ ਐ। ਹਾਂ, ਉਧਰ ਤੁਹਾਡੇ ਲੈਣ ਵਾਲਾ ਕੁਛ ਨਹੀਂ ਐ ਇੱਧਰ। ਚਲੋ।
ਆਪਣੇ ਨੈਪੀ, ਦੁੱਧ, ਸਾਰਾ ਕੁਛ ਲਓ। ਅੱਜ ਤੇਰੇ ਨਾਲ ਆ ਕੇ, ਗਾਂਹ ਤੋਂ ਨਹੀਂ ਆਇਆ ਕਰਨਾ।
ਆਪੇ ਸ਼ਾਪਿੰਗ ਕਰਕੇ ਖੜਨੀ।
ਆਹੋ, ਅੱਜ ਤੇ ਨਾਲ ਆ ਗਏ ਆ।
ਉਧਰ, ਉਧਰ ਸਿੱਧਾ ਨਹੀਂ ਤੁਰਦੀ, ਚੀਜ਼ਾਂ ਫੜਨਾ ਇਹਨੂੰ ਬੜਾ ਵੀ ਚੀਜ਼ਾਂ ਫੜਨਾ।
ਹਾਂ, ਅੱਜ ਤੇ ਨਾਲ ਆ ਗਏ ਆ। ਹੁਣ ਆਪਣਾ ਜੇ ਅੱਡ ਈ ਹੋ ਗਿਆ ਸਾਡੇ ਨਾਲ ਤੇ ਆਪੇ ਖਰੀਦ।
ਆਓ ਕੀ ਸਿਰ ਮਾਰਦੀ, ਦਾਦੀ ਵੀ ਮੇਰਾ ਇਹਦੇ ਨਾਲ ਸਿਰ ਵੱਜ ਗਿਆ।
ਅੱਛਾ, ਸਿਰ ਵੱਜ ਗਿਆ ਵਾ।
ਲੈ ਲੈ।
ਹਾਂ, ਦੋਵੇਂ ਰੱਖਣੇ ਆ। ਇੱਥੇ ਰੱਖੋ, ਇੱਥੇ, ਇਹਦੇ ਚ। ਹਾਏ ਰੱਬਾ। ਆ, ਬੱਲੇ, ਬੱਲੇ, ਬੱਲੇ।
ਆ ਚੁੱਕਿਆ ਨਹੀਂ ਜਾਂਦਾ।
ਉਹ ਕਿਲੋ ਦਾ ਹੈ, ਉਹਦੇ ਕੋਲ ਚੁੱਕਿਆ ਨਹੀਂ ਜਾਂਦਾ। ਆਹ ਸਾਰੇ ਸ਼ੈਂਪੂ।
ਬਸ, ਬਸ, ਇਹੀ ਨਹੀਂ ਲੈਣੇ ਸਾਰੇ।
ਭੈਣੇ, ਚਾਰ ਤੇ ਤੇਰੇ ਵਾਲ ਨੇ ਤੇ ਤੂੰ ਕਿੰਨੇ ਕੁ ਨਹਾਏਂਗੀ?
ਸਾਰੇ ਨਹੀਂ ਲੈਣੇ ਆਪਾਂ।
ਉਹ ਆਂਹਦੀ ਮੈਂ ਸ਼ੈਂਪੂ ਲੈਣੇ ਜ਼ਿਆਦਾ, ਮੈਂ ਸਾਰਾ ਦਿਨ ਸਿਰ ਹੀ ਨਹਾਉਣਾ ਇਹਨੇ।
ਅਰੇ ਬਾਈ ਨੂੰ ਪਰਾਂ ਲੈ ਜਾਓ, ਇਹਨੇ ਇਹੀ ਰੱਖੀ ਜਾਣੇ ਆ, ਵੇਖ ਕਿੰਨੇ ਰੱਖਤੇ ਆ।
ਬਸ ਕਰ। ਚਲ ਆਜੋ, ਆਜੋ, ਬਸ ਕਰੀਏ। ਭੱਜੋ, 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 ਲੰਘ ਗਏ। ਹਾਂਜੀ, ਹਾਂਜੀ, ਹਾਂਜੀ।
ਤੇ ਇਸ ਤਰ੍ਹਾਂ ਹੀ ਰਿਕਾਰਡ ਕਰੀ ਜਾਂਦੇ ਆ।
ਧਿਆਨ ਕਿੱਧਰ ਆ?
ਆ ਕਰ। ਇੱਥੇ ਸਿੱਧਾ। ਆ ਤੂੰ ਚੱਲੀ ਇੱਥੋਂ ਤੱਕ।
ਚਲੋ ਬਿੱਲ ਕਰਾਈਏ, ਚਲੋ ਬਿੱਲ ਕਰਾਈਏ ਆਪਾਂ।
ਥੱਕ ਗਈ ਅਸਲ 'ਚ।
ਕਿੰਨਾ ਸੌਦਾ ਪਾ ਕੇ ਲਿਆਈ ਨਾ, ਆਪੇ ਰੇੜ੍ਹ ਕੇ ਲਿਆਈ ਸਾਰੀ। ਚਲੋ ਹੁਣ ਬਿੱਲ ਕਰਾਈਏ।
ਇੱਥੋਂ ਬਿੱਲ ਕਰਾਈਏ।
ਚਲੋ ਹੁਣ ਬਿੱਲ ਕਰਾਈਏ। ਚਲੋ।
ਹੁਣ ਬਿੱਲ ਕਰਾ ਲਈਏ ਨਾ। ਆਹ ਵੇਖੋ, ਆਹ ਬਿੱਲ ਕਰਾ ਲਈਏ।
ਓਏ।